ਤਾਂ ਕਹਿੰਦੇ ਜੀ ਪੰਜਾਬ ਦਾ ਵੱਡਾ ਯੋਗਦਾਨ ਹੈ ਅੰਨ ਭੰਡਾਰ ਦੇ ਵਿੱਚ, ਚੌਲਾਂ ਤੇ ਕਣਕ ਦੇ ਉਤਪਾਦਨ ਦੇ ਵਿੱਚ ਦੇਸ਼ ਦੇ ਵਿੱਚ ਸੱਤਰ ਫੀਸਦੀ ਹਿੱਸਾ ਪੰਜਾਬ ਦੇ ਕਿਸਾਨਾਂ ਦਾ ਹੈ।
ਤੇ ਜਿਹੜੇ ਨੇ ਇੰਨਾ ਯੋਗਦਾਨ ਪਾਇਆ ਹੋਵੇ, ਫਿਰ ਭਾਈ ਤੜਫਾਉਂਦੇ ਕਾਹਨੂੰ ਉਹਨੂੰ ਤੁਸੀਂ ਉਹਨਾਂ ਨੂੰ? ਰਾਜਪਾਲ ਸਾਹਿਬ, ਕੇਂਦਰ ਸਰਕਾਰ ਦੇ ਨਾਲ ਗੱਲ ਕਰੋ। ਆ ਕਿਸਾਨ ਜਿਹੜੇ ਬਾਰਡਰਾਂ ਤੇ ਬੈਠੇ ਨੇ, ਇਹਨਾਂ ਦੀ ਕੋਈ ਗੱਲ ਕੀਤੀ ਜਾਵੇ। ਆਸ ਕੁਝ ਘੱਟ ਲੱਗਦੀ ਹੈ ਇਹਨਾਂ ਦਾ ਕੋਈ ਮਸਲਾ ਹੱਲ ਹੋਵੇਗਾ। ਨੇੜੇ ਭਵਿੱਖ 'ਚ ਅਜੇ ਕਿਤੇ ਵੀ ਚੋਣ ਨਹੀਂ।
ਢਿੱਲੋਂ ਸਾਹਿਬ, ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ, MSP ਦੀ ਕਾਨੂੰਨੀ ਗਰੰਟੀ ਦੀ ਮੰਗ ਕੀਤੀ ਜਾ ਰਹੀ ਹੈ ਤੇ ਦੂਜੇ ਪਾਸੇ ਲੀਡਰ ਚਾਹੇ ਹੱਕ ਦੇ ਵਿੱਚ ਡਟਣ ਨਾ ਡਟਣ, ਪਰ ਕਿਸਾਨਾਂ ਦੀ ਚਰਚਾ ਜ਼ਰੂਰ ਕਰਦੇ ਨੇ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਡਿਗਰੀ ਵੰਡ ਸਮਾਗਮ ਦੇ ਵਿੱਚ ਪਹੁੰਚੇ ਸੀਗੇ ਰਾਜਪਾਲ ਗੁਲਾਬ ਚੰਦ ਕਟਾਰੀਆ। ਉੱਥੇ ਉਹਨਾਂ ਨੇ ਕਿਸਾਨਾਂ ਦੀ ਗੱਲ ਵੀ ਕੀਤੀ, ਕਿਉਂਕਿ ਪੀ ਏ ਯੂ ਹੈ, ਖੇਤੀ ਨਾਲ ਸੰਬੰਧਿਤ ਯੂਨੀਵਰਸਿਟੀ ਹੈ ਤੇ ਉੱਥੋਂ ਖੇਤੀ ਵਿਭਾਗ ਦੇ ਵਿੱਚ ਹੀ ਜ਼ਿਆਦਾਤਰ ਜਿਹੜੇ ਅਫਸਰ ਬਣ ਕੇ ਨਿਕਲਦੇ ਨੇ। ਕਾਲਜਾਂ ਦੇ ਵਿੱਚ ਖੇਤੀਬਾੜੀ ਸੰਬੰਧਿਤ ਨੇ ਜਿਹੜੇ, ਉਹਨਾਂ ਦੇ ਵਿੱਚ ਅਧਿਆਪਕ ਲੱਗਦੇ ਨੇ, ਉੱਥੋਂ ਪੜ੍ਹਨ ਵਾਲੇ ਜਿੰਨੇ ਵੀ ਵਿਅਕਤੀ ਜਾਂ ਜਿੰਨੇ ਵੀ ਕੁੜੀਆਂ ਮੁੰਡੇ ਹੁੰਦੇ ਨੇ। ਤਾਂ ਕਹਿੰਦੇ ਜੀ ਪੰਜਾਬ ਦਾ ਵੱਡਾ ਯੋਗਦਾਨ ਹੈ ਅੰਨ ਭੰਡਾਰ ਦੇ ਵਿੱਚ, ਚੌਲਾਂ ਤੇ ਕਣਕ ਦੇ ਉਤਪਾਦਨ ਦੇ ਵਿੱਚ ਦੇਸ਼ ਦੇ ਵਿੱਚ ਸੱਤਰ ਫੀਸਦੀ ਹਿੱਸਾ ਪੰਜਾਬ ਦੇ ਕਿਸਾਨਾਂ ਦਾ ਹੈ।
ਉਹ ਕਹਿੰਦੇ ਵੀ ਜਿਹੜਾ ਇਹ ਕਣਕ ਤੇ ਚੌਲਾਂ ਦਾ
ਹੂੰ
ਉਤਪਾਦਨ ਹੈ ਉਹ ਸੱਠ ਪਰਸੈਂਟ ਹੈ ਕੁੱਲ ਫਸਲਾਂ 'ਚ, ਉਹਦੇ ਵਿੱਚ ਸੱਤਰ ਪਰਸੈਂਟ ਹਿੱਸਾ ਜਿਹੜਾ ਹੈਗਾ ਉਹ ਸਾਡੇ ਪੰਜਾਬ ਦਾ ਹੈ। ਤੇ ਜਿਹੜੇ ਨੇ ਇੰਨਾ ਯੋਗਦਾਨ ਪਾਇਆ ਹੋਵੇ, ਫਿਰ ਭਾਈ ਤੜਫਾਉਂਦੇ ਕਾਹਨੂੰ ਉਹਨੂੰ ਤੁਸੀਂ ਉਹਨਾਂ ਨੂੰ? ਰਾਜਪਾਲ ਸਾਹਿਬ, ਕੇਂਦਰ ਸਰਕਾਰ ਦੇ ਨਾਲ ਗੱਲ ਕਰੋ। ਆ ਕਿਸਾਨ ਜਿਹੜੇ ਬਾਰਡਰਾਂ ਤੇ ਬੈਠੇ ਨੇ, ਇਹਨਾਂ ਦੀ ਕੋਈ ਗੱਲ ਕੀਤੀ ਜਾਵੇ। ਤਰਵਿੰਦਰ ਜੀ, ਮੈਨੂੰ ਆਸ ਕੁਝ ਘੱਟ ਲੱਗਦੀ ਹੈ ਇਹਨਾਂ ਦਾ ਕੋਈ ਮਸਲਾ ਹੱਲ ਹੋਵੇਗਾ। ਨੇੜੇ ਭਵਿੱਖ 'ਚ ਅਜੇ ਕਿਤੇ ਵੀ ਚੋਣ ਨਹੀਂ। ਜਦੋਂ ਨੂੰ ਪੰਜਾਬ ਵਾਲਿਆਂ ਨੂੰ ਉਠਾਉਣਾ, ਇੱਥੇ ਵੀ ਚੋਣਾਂ 'ਚ ਅਜੇ ਦੋ ਸਾਲ ਦਾ ਵਕਫਾ ਪਿਆ ਹੈ। ਜਿਹੜੀਆਂ ਜਲਦ ਆ ਰਹੀਆਂ ਨੇ ਉਹ ਆ ਰਹੀਆਂ ਨੇ ਬਿਹਾਰ ਦੀਆਂ ਤੇ ਫਿਰ ਉਹ ਤੋਂ ਬਾਅਦ ਪੱਛਮੀ ਬੰਗਾਲ ਦੀਆਂ। ਬਾਕੀ ਹੁਣ ਦੇਖਦੇ ਹਾਂ ਕਿਹੜੇ ਪਾਸੇ ਵੱਲ ਨੂੰ ਗੱਲ ਤੁਰਦੀ ਹੈ। ਇੱਕ ਵਾਰ ਭਾਜਪਾ ਨੇ ਆਪਣੀਆਂ ਸਰਕਾਰਾਂ ਬਣਾ ਲਈਆਂ ਨੇ, ਕੇਂਦਰ 'ਚ ਵੀ ਉਹਨਾਂ ਦੀ ਸਰਕਾਰ ਹੈ ਤੇ ਉਹ ਆਪਣਾ ਹੀ ਕੰਮ ਜ਼ਿਆਦਾ ਕਰਦੇ ਨਜ਼ਰ ਆਉਣਗੇ। ਕੀ ਹੁੰਦਾ ਕੀ ਨਹੀਂ ਹੁੰਦਾ ਇਹਦੇ ਬਾਰੇ ਅੱਜ ਭਵਿੱਖਬਾਣੀ ਕਰਨੀ ਔਖੀ ਹੈ, ਪਰ ਇਹਨਾਂ ਦਾ ਮਸਲਾ ਹੱਲ ਹੋਣਾ ਚਾਹੀਦਾ ਹੈ। ਜਿਹੜੇ ਪੰਜਾਬ ਦੇ ਮੰਤਰੀ ਆ ਰਵਨੀਤ ਬਿੱਟੂ ਸਾਹਿਬ, ਜਾਖੜ ਸਾਹਿਬ, ਭਾਜਪਾ ਦੇ ਪ੍ਰਧਾਨ ਨੇ ਸੂਬੇ ਦੇ, ਇਹਨਾਂ ਸਾਰਿਆਂ ਨੂੰ ਇਕੱਠੇ ਹੋ ਕੇ ਉੱਥੇ ਜਾਣਾ ਚਾਹੀਦਾ, ਇਹ ਮਸਲੇ ਦਾ ਕੋਈ ਨਾ ਕੋਈ ਹੱਲ ਕਰਾਉਣਾ ਚਾਹੀਦਾ।
ਜੀ ਬਿਲਕੁਲ ਅਟਲ ਸਾਹਿਬ, ਗੁਲਾਬ ਚੰਦ ਕਟਾਰੀਆ ਵੈਸੇ ਵੀ ਜਦੋਂ ਦੇ ਰਾਜਪਾਲ ਦੇ ਅਹੁਦੇ ਤੇ ਆਏ ਨੇ ਉਦੋਂ ਤੋਂ ਹੀ ਸਾਰੀ ਥੋੜ੍ਹੀ ਜਿਹੀ ਸੁੱਖ ਸ਼ਾਂਤੀ ਜ਼ਰੂਰ ਹੈ, ਕਿਉਂਕਿ ਪਿੱਛੇ ਜੇ ਜਦੋਂ ਪਹਿਲੇ ਰਾਜਪਾਲ ਸਾਹਿਬ ਸੀਗੇ ਉਹਨਾਂ ਦੇ ਨਾਲ ਸਰਕਾਰ ਦਾ ਕੋਈ ਬਹੁਤਾ ਜਿਹੜਾ ਤਾਲਮੇਲ ਨਹੀਂ ਬੈਠਿਆ ਸੀਗਾ, ਪਰ ਹੁਣ ਪਿੱਛੇ ਜੇ ਕਾਫੀ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਵੀ ਸਮਾਗਮਾਂ ਦੇ ਵਿੱਚ ਹਿੱਸਾ ਲਿਆ, ਇਕੱਠੇ ਸਮਾਗਮਾਂ ਦੇ ਵਿੱਚ ਜਾਂਦੇ ਨੇ, ਇਕੱਠੇ ਗੱਲਬਾਤ ਵੀ ਕਰਦੇ ਨੇ। ਸੋ ਇੱਕ ਉਮੀਦਾਂ ਨੇ ਪੰਜਾਬ ਨੂੰ ਕਿ ਰਲ ਮਿਲ ਕੇ ਇਹ ਜਿਹੜੇ ਕੰਮ ਨੇ ਲੋਕਾਂ ਦੇ ਹੋ ਜਾਣਗੇ ਇਹਨਾਂ ਵੱਡੇ ਲੀਡਰਾਂ ਦੇ ਮਾਧਿਅਮ ਦੇ ਨਾਲ। ਤੇ ਹੁਣ ਕਿਸਾਨੀ ਮਸਲਾ ਅਜਿਹਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਵੀ ਬਹੁਤੀ ਠੀਕ ਨਹੀਂ, ਉਹਨਾਂ ਦੀਆਂ ਨਾੜਾਂ ਨੂੜਾਂ ਦੇ ਵਿੱਚ ਵੀ ਬਲੋਕੇਜ ਹੋਣੀ ਸ਼ੁਰੂ ਹੋ ਗਈ, ਨਾੜਾਂ ਲੱਭ ਹੀ ਨਹੀਂ ਰਹੀਆਂ ਡ੍ਰਿਪ ਲਾਉਣ ਵਾਸਤੇ, ਹੱਥਾਂ ਪੈਰਾਂ ਦੀਆਂ ਜਿਹੜੀਆਂ ਨਾੜਾਂ ਨੇ ਉਹਨਾਂ ਦੇ ਉੱਤੇ ਕੋਸ਼ਿਸ਼ ਕੀਤੀ ਜਾ ਰਹੀ ਹੈ। ਚਾਰ ਪੰਜ ਦਿਨ ਹੋ ਗਏ ਜਗਜੀਤ ਸਿੰਘ ਡੱਲੇਵਾਲ ਨੂੰ ਮੈਡੀਕਲ ਸਹਾਇਤਾ ਸਹੀ ਤਰ੍ਹਾਂ ਨਹੀਂ ਮਿਲ ਸਕੀ, ਕਿਉਂਕਿ ਇਹੀ ਚਾਰ ਪੰਜ ਦਿਨ ਸੀਗੇ ਜਦੋਂ ਚੋਣਾਂ ਦਾ ਜ਼ਿਆਦਾ ਰੌਲਾ ਸੀਗਾ। ਹੁਣ ਜਦੋਂ ਚੋਣਾਂ ਵੱਲੋਂ ਧਿਆਨ ਹਟਿਆ ਤਾਂ ਫਿਰ ਜਗਜੀਤ ਸਿੰਘ ਡੱਲੇਵਾਲ ਵੱਲ ਸਭ ਦੀਆਂ ਨਜ਼ਰਾਂ ਇੱਕ ਵਾਰ ਫੇਰ ਟਿਕ ਗਈਆਂ ਨੇ। ਚੌਦਾਂ ਫਰਵਰੀ ਨੂੰ ਮੀਟਿੰਗ ਹੈ, ਉਸ ਮੀਟਿੰਗ ਦੇ ਵਿੱਚ ਕੀ ਹੁੰਦਾ ਹੈ, ਜਾਂ ਫਿਰ ਰਾਜਪਾਲ ਸਾਹਿਬ ਜੇਕਰ ਕਿਸਾਨਾਂ ਦੀ ਗੱਲ ਕਰਦੇ ਨੇ, ਕਿਸਾਨਾਂ ਨੂੰ ਦੱਸਦੇ ਨੇ ਕਿ ਉਹ ਅੰਨਦਾਤਾ ਹੈ, ਸੱਤਰ ਫੀਸਦੀ ਯੋਗਦਾਨ ਪੰਜਾਬ ਦੇ ਕਿਸਾਨਾਂ ਦਾ ਹੈ, ਤਾਂ ਕੀ ਉਹ ਕਿਸਾਨੀ ਬਾਰੇ ਕੋਈ ਗੱਲ ਕਰਨਗੇ ਕਿ ਕੇਂਦਰ ਤੱਕ ਕੋਈ ਮਸਲਾ ਪੰਜਾਬ ਦੇ ਹੱਕ ਦੇ ਵਿੱਚ ਫੈਸਲਾ ਲੈਂਦੇ ਪਹੁੰਚਾਉਣਗੇ? ਇਹ ਦੇਖਣ ਵਾਲੀ ਗੱਲ ਹੋਏਗੀ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।